ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਦੇ ਹਾਂ, ਗੁਰਮੀਤ Ram Rahim ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਰਾਮਚੰਦਰ ਛਤਰਪਤੀ ਕਤਲਕਾਂਡ ਮਾਮਲੇ ਦੇ ਵਿੱਚ। ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਇਹ ਫੈਸਲਾ ਸੁਣਾਇਆ ਹੈ। ਗੁਰਮੀਤ Ram Rahim ਦੇ ਨਾਲ ਉਸਦੇ ਜੋ ਤਿੰਨ ਭਗਤ ਸਨ, ਡੇਰੇ ਦੇ ਪ੍ਰਬੰਧਕ ਕ੍ਰਿਸ਼ਨ ਲਾਲ, ਇਸ ਦੇ ਨਾਲ ਨਿਰਮਲ ਤੇ ਕੁਲਦੀਪ ਨੂੰ ਵੀ ਦੋਸ਼ੀ ਠਹਿਰਾਇਆ ਗਿਆ। ਇਸ ਵੇਲੇ ਦੀ ਵੱਡੀ ਖਬਰ ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਤੋਂ, ਹਾਲਾਂਕਿ ਅਜੇ ਸਜ਼ਾ ਦਾ ਐਲਾਨ ਹੋਣਾ ਬਾਕੀ ਹੈ। ਇਸ ਵੇਲੇ ਦੀ ਵੱਡੀ ਖਬਰ, ਕਿਉਂਕਿ ਪੂਰੀ ਹਲਚਲ ਮਚ ਚੁੱਕੀ ਹੈ, ਬਲਾਤਕਾਰੀ ਗੁਰਮੀਤ Ram Rahim ਕਾਤਲ ਵੀ ਹੈ। ਇਸ ਦਾ ਫੈਸਲਾ ਅੱਜ ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਸੁਣਾਇਆ। ਸਾਲ ਦੋ ਹਜ਼ਾਰ ਦੋ ਦੇ ਵਿੱਚ ਰਾਮਚੰਦਰ ਛਤਰਪਤੀ ਛਤਰਪਤੀ ਦਾ ਕਤਲ ਹੋਇਆ ਸੀ ਅਤੇ ਉਸ ਤੋਂ ਬਾਅਦ ਸੀਬੀਆਈ ਨੇ ਜਦੋਂ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਉਸ ਤੋਂ ਬਾਅਦ ਗੁਰਮੀਤ Ram Rahim ਦਾ ਨਾਂ ਵੀ ਸਾਹਮਣੇ ਆਇਆ। ਖੱਟਾ ਸਿੰਘ, ਜੋ ਕਿ ਗੁਰਮੀਤ Ram Rahim ਦਾ ਡਰਾਈਵਰ ਰਹਿ ਚੁੱਕਾ ਹੈ, ਉਸ ਨੇ ਇਸ ਪੂਰੇ ਮਾਮਲੇ ਨੂੰ ਨਵਾਂ ਮੋੜ ਦਿੱਤਾ। ਖੱਟਾ ਸਿੰਘ ਨੇ ਕਿਹਾ ਕਿ ਉਸ ਦੇ ਸਾਹਮਣੇ ਹੀ ਗੁਰਮੀਤ Ram Rahim ਨੇ ਕਿਹਾ ਸੀ ਕਿ ਰਾਮਚੰਦਰ ਛਤਰਪਤੀ ਦੀ ਜੋ ਬੋਲਤੀ ਹੈ ਉਸ ਨੂੰ ਬੰਦ ਕਰ ਦਿੱਤਾ ਜਾਵੇ। ਰਾਮਚੰਦਰ ਛਤਰਪਤੀ ਆਪਣੀ ਅਖਬਾਰ ਦੇ ਵਿੱਚ ਲਗਾਤਾਰ ਡੇਰੇ ਦੀ ਐਕਟੀਵਿਟੀਜ਼ ਬਾਰੇ ਲਿਖਦਾ ਸੀ ਤੇ ਇਸ ਇਹ ਜੋ ਗੱਲ ਸੀ ਗੁਰਮੀਤ Ram Rahim ਨੂੰ ਬਿਲਕੁਲ ਨਹੀਂ ਪਸੰਦ ਨਹੀਂ ਆਈ। ਇਸ ਕਰਕੇ ਗੁਰਮੀਤ Ram Rahim ਨੇ ਜੋ ਆਪਣੇ ਡੇਰੇ ਦੇ ਲੋਕ ਸਨ, ਨਿਰਮਲ, ਕੁਲਦੀਪ ਤੇ ਕ੍ਰਿਸ਼ਨ ਲਾਲ, ਉਹਨਾਂ ਨੂੰ ਕਿਹਾ ਕਿ ਰਾਮਚੰਦਰ ਛਤਰਪਤੀ ਦੀ ਬੋਲਤੀ ਬੰਦ ਕੀਤੀ ਜਾਵੇ ਤੇ ਉਸ ਤੋਂ ਅਗਲੇ ਦਿਨ ਇਹ ਸਾਰੇ ਜਾਂਦੇ ਨੇ, ਕੁਲਦੀਪ ਤੇ ਨਿਰਮਲ ਇਹ ਰਾਮਚੰਦਰ ਛਤਰਪਤੀ ਨੂੰ ਗੋਲੀ ਮਾਰਦੇ ਨੇ। ਪੰਜ ਗੋਲੀਆਂ ਰਾਮਚੰਦਰ ਛਤਰਪਤੀ ਨੂੰ ਲੱਗਦੀਆਂ ਨੇ ਤੇ ਇੱਕੀ ਦਿਨਾਂ ਬਾਅਦ ਰਾਮਚੰਦਰ ਛਤਰਪਤੀ ਦੀ ਹਸਪੀਟਲ ਦੇ ਵਿੱਚ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕ੍ਰਿਸ਼ਨ ਲਾਲ ਜੋ ਹੈ ਖੁਦ ਸਰੈਂਡਰ ਕਰਦਾ ਹੈ, ਕਿਉਂਕਿ ਜੋ ਪਿਸਟਲ ਇਸਤੇਮਾਲ ਕੀਤੀ ਗਈ ਸੀ ਕਤਲ ਦੇ ਵਿੱਚ ਉਹ ਕ੍ਰਿਸ਼ਨ ਲਾਲ ਦੀ ਸੀ। ਉਸ ਤੋਂ ਬਾਅਦ ਜਦੋਂ ਸੀਬੀਆਈ ਨੂੰ ਜਾਂਚ ਦਿੱਤੀ ਜਾਂਦੀ, ਕਿਉਂਕਿ ਜੋ ਰਾਮਚੰਦਰ ਛਤਰਪਤੀ ਦਾ ਪਰਿਵਾਰ ਸੀ ਉਹ ਪੁਲਿਸ ਦੀ ਜਾਂਚ ਤੋਂ ਖੁਸ਼ ਨਹੀਂ ਸੀ, ਇਸ ਕਰਕੇ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰਦੇ ਅਤੇ ਹਾਈ ਕੋਰਟ ਜੋ ਹੈ ਉਹ ਜਾਂਚ ਸੀਬੀਆਈ ਨੂੰ ਦਿੰਦੀ ਹੈ ਤੇ ਸੀਬੀਆਈ ਦੀ ਜਾਂਚ ਦੇ ਵਿੱਚ ਗੁਰਮੀਤ Ram Rahim ਦਾ ਨਾਂ ਸਾਹਮਣੇ ਆਇਆ ਸੀ ਤੇ ਅੱਜ ਵੱਡਾ ਫੈਸਲਾ, ਗੁਰਮੀਤ Ram Rahim ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਸਜ਼ਾ ਦਾ ਐਲਾਨ ਹੋਣਾ ਅਜੇ ਬਾਕੀ ਹੈ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।